ਹਾਂਜੀ ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਤੇ ਸਭ ਦਾ ਸਵਾਗਤ ਕਰਦੇ ਹਾਂ ਅੱਜ ਦੀ ਵੀਡੀਓ ਵਿੱਚ। ਅੱਜ ਦੀ ਵੀਡੀਓ ਵਿੱਚ ਮੈਂ ਤੁਸੀਂ ਸਭ ਨੂੰ ਕਰਾਉਣ ਜਾ ਰਿਹਾ ਹਾਂ ਸਾਡਾ ਮਹਾਂਦੀਪ ਦੇ ਉੱਤੇ। ਇਹ ਲਗਭਗ 100 ਤੋਂ 200 ਸ਼ਬਦਾਂ ਦਾ ਐਸੇ ਹੈ। ਇਹ ਏਸ਼ੀਆ ਮਹਾਂਦੀਪ ਦੇ ਬਾਰੇ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨ ਲੱਗੇ ਹਾਂ। ਲਾਈਕ, ਸ਼ੇਅਰ, ਸਬਸਕ੍ਰਾਈਬ ਹਜੇ ਤੱਕ ਕੀਤਾ ਨਹੀਂ, ਉਹ ਕਰ ਦਿਓ, ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ। ਚਲੋ ਹੁਣ ਆਪਾਂ ਬਿਨਾਂ ਹੋਰ ਸਮੇਂ ਗਵਾਏ ਇਸ ਵੀਡੀਓ ਨੂੰ ਕਰ ਲੈਂਦੇ ਹਾਂ ਸ਼ੁਰੂ। ਸਾਡੀ ਧਰਤੀ ਦੇ ਸੱਤ ਵੱਡੇ ਜ਼ਮੀਨੀ ਹਿੱਸੇ ਹਨ, ਜਿਨ੍ਹਾਂ ਨੂੰ ਮਹਾਂਦੀਪ ਕਿਹਾ ਜਾਂਦਾ ਹੈ। ਇਹ ਸਾਰੇ ਮਹਾਂਦੀਪ ਆਪਸ ਵਿੱਚ ਬਹੁਤ ਵੱਖਰੇ ਹਨ ਅਤੇ ਕਿਸੇ ਮਹਾਂਦੀਪ ਦੀ ਵੱਖਰੀ ਪਛਾਣ ਹੈ। ਹਰ ਕਿਸੇ ਮਹਾਂਦੀਪ ਦੀ ਵੱਖਰੀ ਪਛਾਣ ਹੈ। ਅਸੀਂ ਏਸ਼ੀਆ ਮਹਾਂਦੀਪ ਵਿੱਚ ਰਹਿੰਦੇ ਹਾਂ। ਏਸ਼ੀਆ ਮਹਾਂਦੀਪ ਦੁਨੀਆ ਦਾ ਸਭ ਤੋਂ ਵੱਧ ਆਬਾਦੀ ਵਾਲਾ ਮਹਾਂਦੀਪ ਹੈ। ਇਸ ਵਿੱਚ ਬਹੁਤ ਸਾਰੇ ਦੇਸ਼ ਹਨ। ਭਾਰਤ ਦੇਸ਼ ਵੀ ਇਸ ਵਿੱਚ ਹੀ ਸ਼ਾਮਿਲ ਹੈ। ਇਸ ਵਿੱਚ ਉੱਚੇ ਪਹਾੜ ਜਿਵੇਂ ਕਿ ਹਿਮਾਲਿਆ, ਵੱਡੇ ਰੇਗਿਸਤਾਨ ਅਤੇ ਨਦੀਆਂ ਗੰਗਾ, ਬ੍ਰਹਮਪੁੱਤਰਾ ਸ਼ਾਮਿਲ ਹਨ। ਇੱਥੇ ਹਰ ਤਰ੍ਹਾਂ ਦਾ ਮੌਸਮ ਦੇਖਣ ਨੂੰ ਮਿਲਦਾ ਹੈ। ਏਸ਼ੀਆ ਮਹਾਂਦੀਪ ਦੀ ਸੰਸਕ੍ਰਿਤੀ ਬਹੁਤ ਅਮੀਰ ਹੈ। ਇੱਥੇ ਵੱਖ-ਵੱਖ ਧਰਮਾਂ ਦੇ ਲੋਕ ਰਹਿੰਦੇ ਹਨ ਅਤੇ ਵੱਖ-ਵੱਖ ਭਾਸ਼ਾਵਾਂ ਬੋਲੀਆਂ ਜਾਂਦੀਆਂ ਹਨ। ਹਰ ਖੇਤਰ ਦੇ ਆਪਣੇ ਅਲੱਗ-ਅਲੱਗ ਪਹਿਰਾਵੇ, ਖਾਣਾ ਅਤੇ ਤਿਉਹਾਰ ਹਨ। ਚੀਨ ਦੀ ਮਹਾਨ ਦੀਵਾਰ, ਭਾਰਤ ਦਾ ਤਾਜ ਮਹਿਲ ਅਤੇ ਜਾਪਾਨ ਦੀ ਖੂਬਸੂਰਤੀ ਏਸ਼ੀਆ ਮਹਾਂਦੀਪ ਦੀ ਸ਼ਾਨ ਹੈ। ਸਾਨੂੰ ਆਪਣੇ ਮਹਾਂਦੀਪ 'ਤੇ ਮਾਣ ਹੈ। ਇਹ ਸਾਨੂੰ ਕੁਦਰਤੀ ਸੁੰਦਰਤਾ, ਅਮੀਰ ਇਤਿਹਾਸ ਅਤੇ ਵੱਖ-ਵੱਖ ਸੱਭਿਆਚਾਰਾਂ ਦੀ ਭੇਂਟ ਦਿੰਦਾ ਹੈ। ਤਾਂ ਚਲੋ ਪਿਆਰੇ ਬੱਚਿਓ, ਅੱਜ ਦੀ ਵੀਡੀਓ ਲਈ ਇੰਨਾ ਹੀ। ਮੈਂ ਤਾਂ ਤੁਹਾਨੂੰ ਮਿਲੂੰਗਾ ਅਗਲੀ ਵੀਡੀਓ ਵਿੱਚ। ਹਜੇ ਤੱਕ ਲਾਈਕ, ਸ਼ੇਅਰ, ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਦਿਓ। ਧੰਨਵਾਦ ਪਿਆਰੇ ਬੱਚਿਓ, ਅੱਜ ਦੀ ਵੀਡੀਓ ਨੂੰ ਪੂਰੀ ਦੇਖਣ ਦੇ ਲਈ।